ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਗੱਲ ਕਰਾਂਗੇ ਗੁਰਬਾਣੀ ਅਨੁਸਾਰ ਉਹਨਾਂ ਦਸ ਗੱਲਾਂ ਦੀਆਂ ਜੋ ਸਾਨੂੰ ਹਰ ਰੋਜ਼ ਦੀ ਜ਼ਿੰਦਗੀ ਵਿੱਚ ਤਿਆਗਣੀਆਂ ਚਾਹੀਦੀਆਂ ਨੇ। ਇਹ ਗੱਲਾਂ ਸਾਡੇ ਮਨ ਨੂੰ ਪਵਿੱਤਰ ਕਰਦੀਆਂ ਹਨ ਤੇ ਆਤਮਿਕ ਜੀਵਨ ਵੱਲ ਲੈ ਜਾਂਦੀਆਂ ਹਨ। ਨਿੰਦਾ। ਕਿਸੇ ਦੀ ਬੁਰਾਈ ਨਾ ਕਰੋ। ਨਿੰਦਾ ਮਨ ਨੂੰ ਕਾਲਾ ਕਰ ਦਿੰਦੀ ਹੈ। ਦੂਜਿਆਂ ਦੀ ਬੁਰਾਈ ਕਰਕੇ ਅਸੀਂ ਆਪਣੇ ਚੰਗੇ ਕਰਮ ਨਸ਼ਟ ਕਰਦੇ ਹਾਂ। ਅਹੰਕਾਰ। ਮੈਂ ਮੈਂ ਛੱਡੋ। ਅਸਲ ਜੀਵਨ ਵਿੱਚ ਨਿਮਰਤਾ ਹੀ ਸੱਚੀ ਵਡਿਆਈ ਹੈ। ਕ੍ਰੋਧ। ਗੁੱਸਾ ਸਾਡੀ ਅਕਲ ਤੇ ਕਾਬੂ ਪਾ ਲੈਂਦਾ ਹੈ। ਇਹ ਮਨ ਦੀ ਸ਼ਾਂਤੀ ਖਤਮ ਕਰ ਦਿੰਦਾ ਹੈ। ਗੁੱਸੇ ਤੋਂ ਬਚੋ। ਲੋਭ। ਹਮੇਸ਼ਾ ਹੋਰ ਦੀ ਤਲਬ ਨਾ ਰੱਖੋ। ਜਿਸਨੇ ਕਦੇ ਰੱਜਿਆ ਨਹੀਂ, ਉਹ ਕਦੇ ਖੁਸ਼ ਨਹੀਂ ਰਹਿੰਦਾ। ਝੂਠ। ਸੱਚ ਦੀ ਰਾਹੀਂ ਹੀ ਰੱਬ ਮਿਲਦਾ ਹੈ। ਸੱਚ ਦਾ ਸਾਥ ਦਿਓ। ਅਧਿਕ ਖਾਣਾ। ਜਿਹੜਾ ਖਾਣਾ ਸਰੀਰ ਤੇ ਮਨ ਨੂੰ ਹਾਨੀ ਪਹੁੰਚਾਵੇ, ਉਹ ਨਾ ਖਾਓ। ਲਾਲਚੀ ਪੇਟ ਨਾ ਭਰੋ। ਚੁਗਲਖੋਰੀ। ਦੂਜਿਆਂ ਦੀਆਂ ਗੱਲਾਂ ਨਾ ਫੈਲਾਓ। ਚੁਗਲਖੋਰੀ ਨਾਤੇ ਤੋੜਦੀ ਹੈ ਤੇ ਮਨ ਨੂੰ ਅਸ਼ੁੱਧ ਕਰਦੀ ਹੈ। ਚੁਗਲ ਚੁਗਲੀ ਕਰਨ ਨਾਲ ਸਾਡੇ ਰਿਸ਼ਤੇ ਖਰਾਬ ਹੁੰਦੇ ਹਨ ਤੇ ਟੁੱਟ ਜਾਂਦੇ ਹਨ। ਇਸ ਕਰਕੇ ਚੁਗਲੀਆਂ ਨਾ ਕਰੋ। ਆਲਸ। ਨਿਤਨੇਮ ਵਿੱਚ ਆਲਸ ਨਾ ਕਰੋ। ਆਲਸੀ ਮਨ ਨੂੰ ਭਗਤੀ ਨਹੀਂ ਲੱਭਦੀ। ਦੂਜਾ ਭਾਉ। ਇੱਕ ਰੱਬ 'ਚ ਯਕੀਨ ਰੱਖੋ। ਦਿਲ ਵਿੱਚ ਇੱਕ ਰੱਬ ਦਾ ਭਰੋਸਾ ਰੱਖੋ। ਦੁਨਿਆਵੀ ਲੋਭਾਂ ਤੋਂ ਦੂਰ ਰਹੋ। ਨਾਮ ਨੂੰ ਭੁੱਲਣਾ। ਨਾਮ ਸਿਮਰਨ ਤੋਂ ਵੱਧ ਦੀ ਕੋਈ ਗੱਲ ਨਹੀਂ। ਹਰ ਰੋਜ਼ ਆਪਣਾ ਨਿਤਨੇਮ ਜ਼ਰੂਰ ਕਰੋ। ਹਰ ਵੇਲੇ ਨਾਮ ਜਪੋ। ਜੇ ਅਸੀਂ ਇਹ ਦਸ ਗੱਲਾਂ ਤੋਂ ਬਚੀਏ ਤੇ ਗੁਰਬਾਣੀ ਦੇ ਰਾਹੀਂ ਚੱਲੀਏ, ਤਾਂ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ ਤੇ ਰੱਬ ਦੀ ਰਜ਼ਾ ਮਿਲਦੀ ਹੈ। ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।